ਇਹ ਹੈ ਜੀ ਸੋਨਮਾਰਗ ਦਾ ਆਸੇ-ਪਾਸੇ ਦਾ ਵਿਊ। ਹਰਿਆਲੀ ਬਹੁਤ ਹੈ ਤੇ ਇਹ ਵਗਦਾ ਜੀ ਪਾਣੀ। ਬਹੁਤ ਹੀ ਸੋਹਣਾ ਜਗ੍ਹਾ ਹੈ ਸੋਨਮਾਰਗ।
ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਕਰਦੇ ਹਾਂ ਨਵੇਂ ਬਲੌਗ ਤੇ ਨਵੀਂ ਵੀਡੀਓ ਦੇ ਵਿੱਚ। ਤੇ ਅੱਜ ਦਾ ਜਿਹੜਾ ਆਪਣਾ ਸਫ਼ਰ ਹੋਊਗਾ ਜੀ, ਉਹ ਹੋਊਗਾ ਸ਼੍ਰੀਨਗਰ ਤੋਂ ਅੱਗੇ ਦਾ। ਤੇ ਕੱਲ ਦੇ ਬਲੌਗ ਦੇ ਵਿੱਚ ਆਪਾਂ ਦਿਖਾਇਆ ਸੀ ਆਪਾਂ ਜੰਮੂ ਤੋਂ ਲੈ ਕੇ ਸ਼੍ਰੀਨਗਰ ਤੱਕ ਦਾ ਰੋਡ ਕਿਵੇਂ ਬਣਿਆ ਹੋਇਆ ਹੈਗਾ, ਕਿੰਨੇ ਟਰਮੀਨਲ ਆਉਂਦੇ ਆ, ਕਿੰਨੇ ਟੋਲ ਆਉਂਦੇ ਆ, ਸਾਰੀਆਂ ਗੱਲਾਂ ਤੁਹਾਨੂੰ ਦੱਸੀਆਂ ਸੀ। ਸ਼੍ਰੀਨਗਰ ਦੇ ਵਿੱਚ ਵੀ ਵੇਖਣ ਵਾਲੀਆਂ ਬਹੁਤ ਸਾਰੀਆਂ ਥਾਵਾਂ ਨੇ, ਪਰ ਆਪਾਂ ਸ਼੍ਰੀਨਗਰ ਦੇ ਵਿੱਚ ਨਹੀਂ ਰੁਕੇ ਕਿਉਂਕਿ ਲੇਹ ਲਦਾਖ ਦੇ ਵਿੱਚ ਆਪਾਂ ਲੇਟ ਹੋ ਜਾਂਗੇ, ਕਿਉਂਕਿ ਉਧਰ ਬਰਫ਼ਬਾਰੀ ਪੈਣ ਲੱਗ ਗਈ, ਫਿਰ ਉਧਰ ਟੂਰ ਕਰਨਾ ਔਖਾ ਹੋ ਜੂ। ਤੇ ਉਧਰਲਾ ਕੰਮ ਨਿਬੇੜਾ ਕਰਨ ਤੋਂ ਬਾਅਦ ਫਿਰ ਕਦੀ ਜਦੋਂ ਉੱਧਰ ਟੂਰ ਕੀਤਾ, ਸਾਰੀਆਂ ਚੀਜ਼ਾਂ ਤੁਹਾਨੂੰ ਆਪਾਂ ਦਿਖਾਵਾਂਗੇ। ਤੇ ਅੱਜ ਕਿੱਥੇ ਸਟੇ ਕਰਾਂਗੇ, ਸਾਰੀਆਂ ਗੱਲਾਂ ਅੱਜ ਦੇ ਵਲੌਗ ਦੇ ਵਿੱਚ ਤੁਹਾਨੂੰ ਆਪਾਂ ਦੱਸਾਂਗੇ। ਇਸ ਟਾਈਮ ਆਪਾਂ ਖੜੇ ਆਂਗੇ ਸ਼੍ਰੀਨਗਰ ਤੋਂ ਲਗਭਗ ਤੀਹ ਕਿਲੋਮੀਟਰ ਅੱਗੇ, ਤੇ ਇਸ ਤੋਂ ਅੱਗੇ ਜਾਵਾਂਗੇ ਆਪਾਂ ਸੋਨਮਾਰਗ ਤੇ ਉੱਥੇ ਜਾ ਕੇ ਆਪਾਂ ਜਿਹੜਾ ਟੈਂਟ ਲਾਵਾਂਗੇ। ਫਿਲਹਾਲ ਹੁਣ ਚਾਹ ਬਣਾਉਣੇ ਆ, ਚਾਹ ਦੇ ਨਾਲ ਮੈਗੀ, ਮੈਗੀ ਬਣਾਉਣ ਤੋਂ ਬਾਅਦ ਇੱਥੋਂ ਚੱਲਦੇ ਆਂਗੇ ਆਪਾਂ ਅੱਗੇ। ਤੇ ਇਹ ਜਾਂਦਾ ਜੀ ਹਾਈਵੇ ਸੋਨਮਾਰਗ ਨੂੰ, ਤੇ ਇਹ ਆਸੇ-ਪਾਸੇ ਪਹਾੜਾਂ ਦਾ ਵਿਊ ਆ। ਤੇ ਇੱਧਰਲੇ ਪਾਸੇ ਹੈਗਾਗਾ ਸ਼੍ਰੀਨਗਰ ਸ਼ਹਿਰ, ਲਗਭਗ ਪੱਚੀ ਕੀ ਤੀਹ ਕਿਲੋਮੀਟਰ ਦੂਰ ਹੋਊ। ਤੇ ਇੱਧਰਲੇ ਪਾਸੇ ਵਗੀ ਜਾਂਦਾ ਜੀ ਦਰਿਆ ਨਾਲ ਨਾਲ। ਤੇ ਇੱਥੇ ਆਪਾਂ ਧਰੀ ਬੈਠੇ ਚਾਹ ਤੇ ਨਾਲ ਮੈਗੀ ਬਣਾ ਲਈ। ਮੋਟਰਸਾਈਕਲ ਤੇ ਸਮਾਨ ਉਵੇਂ ਟੰਗਿਆ ਪਿਆ, ਕਿਉਂਕਿ ਸਾਈਡ ਤੇ ਸਮਾਨ ਟੰਗਿਆ ਹੁੰਦਾਗਾ ਤੇ ਕੱਢਣਾ ਕਰਨਾ ਸੌਖਾ ਹੋ ਜਾਂਦਾ। ਤੇ ਪਹਿਲੇ ਪਾਸੇ ਪਹਾੜਾਂ ਦਾ ਵਿਊ ਵੀ ਤੁਹਾਨੂੰ ਦਿਖਾ ਦਿੰਨੇ ਆਗੇ। ਬਾਕੀ ਇੰਨੀ ਠੰਡ ਨਹੀਂ ਗੀ ਤੇ ਨਾ ਇੰਨੀ ਬਾਹਲੀ ਗਰਮੀ ਆ। ਤੇ ਮੈਗੀ ਖਾਣ ਤੋਂ ਬਾਅਦ ਫਿਰ ਇੱਥੋਂ ਚੱਲਦੇ ਆਂਗੇ ਹੁਣ ਆਪਾਂ ਅੱਗੇ।
ਜੇ ਗੱਲ ਕਰੀਏ ਸ਼੍ਰੀਨਗਰ ਤੋਂ ਲੈ ਕੇ ਸੋਨਮਾਰਗ ਲਗਭਗ ਸੱਠ ਸੱਤਰ ਕਿਲੋ ਕਿਲੋਮੀਟਰ ਦੂਰ ਆ, ਪਰ ਜਿਹੜਾ ਸੋਨਮਾਰਗ ਆ ਇਹ ਇਹੋ ਜਿਹਾ ਇਲਾਕਾ ਗਾ ਜਿਹੜਾ ਤੁਸੀਂ ਕਸ਼ਮੀਰ ਨਾਲ ਵੀ ਕੰਪੇਅਰ ਕਰ ਸਕਦੇ ਹੋ ਅਤੇ ਜਾਂ ਕੁੱਲੂ ਮਨਾਲੀ ਦੇ ਨਾਲ। ਉਹ ਇਸ ਕਰਕੇ ਕਿਉਂਕਿ ਮਨਾਲੀ ਦੇ ਵਿੱਚ ਵੀ ਮੀਂਹਾਂ ਦਾ ਕੋਈ ਟਾਈਮ ਨਹੀਂ ਅਤੇ ਇੱਥੇ ਵੀ ਮੀਂਹਾਂ ਦਾ ਕੋਈ ਟਾਈਮ ਨਹੀਂ, ਕਿਉਂਕਿ ਇੱਥੇ ਜਦੋਂ ਨਾਲ ਦਰਿਆ ਵਗਦਾ, ਦਰਿਆ ਦੇ ਨਾਲ ਦਰੱਖਤ ਵੀ ਨੇ, ਹਵਾ ਵੀ ਚੱਲਦੀ ਆ ਅਤੇ ਮੀਂਹ ਦਾ ਮੌਸਮ, ਹਵਾ ਦਾ ਮੌਸਮ ਦਾ ਕੋਈ ਹਿਸਾਬ ਕਿਤਾਬ ਨਹੀਂ। ਅਤੇ ਤੁਸੀਂ ਮਿੰਨੀ ਕਸ਼ਮੀਰ ਜਾਂ ਮਿੰਨੀ ਇਹਨੂੰ ਹਿਮਾਚਲ ਵੀ ਤੁਸੀਂ ਕਹਿ ਸਕਦੇ ਹੋ। ਇੱਥੇ ਸ਼੍ਰੀਨਗਰ ਦੇ ਵਿੱਚ ਕੁਝ ਦਿਖਾਉਣ ਵਾਲੀਆਂ ਥਾਵਾਂ ਸੀਗੀਆਂ, ਉਹ ਆਪਾਂ ਤਾਂ ਨਹੀਂ ਰੁਕੇ ਕਿਉਂਕਿ ਆਪਾਂ ਗਿਆਰਾਂ ਵਜੇ ਵਿਹਲੇ ਗਿਆਰਾਂ ਵਜੇ ਸ਼੍ਰੀਨਗਰ ਪਹੁੰਚ ਗਏ ਸੀ। ਅਤੇ ਉਸ ਤੋਂ ਬਾਅਦ ਐਂ ਸੀਗਾ ਵੀ ਚਲੋ ਅੱਗੇ ਚੱਲੀਏ, ਕਿਉਂਕਿ ਲੇਹ ਲਦਾਖ ਦੇ ਵਿੱਚ ਮੌਸਮ ਆ ਜਿਹੜਾ ਉਹ ਬਹੁਤ ਜਲਦੀ ਖਰਾਬ ਹੋ ਜਾਂਦਾ। ਅਤੇ ਜਿਹੜਾ ਸੋਨਮਾਰਗ ਆ, ਸੋਨਮਾਰਗ ਦੇ ਆਸੇ ਪਾਸੇ ਰਹਿਣ ਵਾਸਤੇ ਵੀ ਹੋਟਲ ਵਗੈਰਾ ਬਣੇ ਹੋਏ ਨੇ। ਕਾਫੀ ਸੋਹਣਾ ਵਿਊ ਹੈਗਾ ਉੱਥੇ, ਲੋਕ ਵੀਡੀਓਗ੍ਰਾਫੀ ਵਗੈਰਾ ਸਾਰਾ ਕੁਛ ਕਰਦੇ ਨੇ। ਅਤੇ ਬਾਕੀ ਉੱਥੇ ਵੇਖਣ ਯੋਗ ਕੋਈ ਥਾਂ ਹੀ ਨਹੀਂ, ਬਸ ਇੱਕ ਚੀਜ਼ ਹੈ ਵੀ ਉਹ ਕੁੱਲੂ ਮਨਾਲੀ ਵਾਂਗ ਹਰਿਆ ਭਰਿਆ ਹੈਗਾ।
ਜੇ ਗੱਲ ਕਰੀਏ ਸੋਨਮਾਰਗ ਦੀ, ਤਾਂ ਸੋਨਮਾਰਗ ਤੋਂ ਹੀ ਜਿਹੜੀ ਅਮਰਨਾਥ ਦੀ ਯਾਤਰਾ ਉਹ ਸ਼ੁਰੂ ਹੁੰਦੀ ਹੈਗੀ। ਜਿੰਨੇ ਲੋਕ ਵੀ ਅਮਰਨਾਥ ਦੀ ਯਾਤਰਾ ਕਰਦੇ ਨੇ, ਉਹ ਇਸ ਤੋਂ ਅੱਗੇ ਹੀ ਤੁਰ ਕੇ ਜਾਂਦੇ ਨੇ। ਅਤੇ ਆਪਾਂ ਤਾਂ ਕਦੇ ਅਮਰਨਾਥ ਦੀ ਯਾਤਰਾ ਕੀਤੀ ਨਹੀਂ, ਪਰ ਜਦ ਕਦੇ ਕੀਤੀ ਤਾਂ ਉਹਦਾ ਵੀ ਪੂਰਾ ਪ੍ਰੋਸੈਸ ਤੁਹਾਨੂੰ ਆਪਾਂ ਜ਼ਰੂਰ ਦੱਸਾਂਗੇ। ਅਤੇ ਜਿਵੇਂ ਸ਼੍ਰੀਨਗਰ ਹੋ ਗਿਆ, ਸ਼੍ਰੀਨਗਰ ਦੇ ਵਿੱਚ ਬਾਜ਼ਾਰ ਹੋ ਗਿਆ ਅਤੇ ਲੇਕ ਬਣੀ ਹੋਈ ਹੈਗੀ, ਗੁਰਦੁਆਰਾ ਸਾਹਿਬ ਹੋ ਗਿਆ, ਕਾਫੀ ਚੀਜ਼ਾਂ ਨੇ ਜਿਹੜੀਆਂ ਸ਼੍ਰੀਨਗਰ ਦੇ ਵਿੱਚ ਵੇਖਣ ਵਾਲੀਆਂ ਨੇ। ਅਤੇ ਪਰ ਉਹਦੇ ਲਈ ਘੱਟੋ ਘੱਟ ਦੋ ਦਿਨ ਚਾਹੀਦੇ ਨੇ, ਦੋ ਰਾਤਾਂ ਤੁਹਾਨੂੰ ਉੱਥੇ ਲਾਉਣੀਆਂ ਪੈਂਦੀਆਂ ਨੇ ਅਤੇ ਉਸ ਤੋਂ ਬਾਅਦ ਜਾ ਕੇ ਤੁਸੀਂ ਜਿਹੜਾ ਸ਼੍ਰੀਨਗਰ ਆ ਘੁੰਮ ਸਕਦੇ ਹੋ। ਬਾਕੀ ਸ਼੍ਰੀਨਗਰ ਦੇ ਵਿੱਚ ਠੰਡ ਹੈਗੀ ਅਤੇ ਜਦੋਂ ਤੁਸੀਂ ਸੋਨਮਾਰਗ ਆਉਂਦੇ ਹੋਗੇ, ਉੱਥੇ ਜਾ ਕੇ ਵੀ ਠੰਡ ਵੱਧ ਜਾਂਦੀ। ਜਦੋਂ ਤੁਸੀਂ ਸੋਨਮਾਰਗ ਟੱਪ ਗਏ, ਉਦੋਂ ਅੱਗੇ ਨਾ ਤਾਂ ਤੁਹਾਨੂੰ ਹਰਿਆਲੀ ਮਿਲੇ ਅਤੇ ਨਾ ਮਿਲੇ ਮੀਂਹ ਅਤੇ ਨਾ ਮਿਲੇ ਤੁਹਾਨੂੰ ਕੋਈ ਠੰਡੀ ਹਵਾ, ਸਿਰਫ ਧੁੱਪ ਮਿਲੂਗੀ। ਬਾਕੀ ਸੋਨਮਾਰਗ ਦੇ ਲੋਕ ਜਿੰਨੇ ਵੀ ਸ਼੍ਰੀਨਗਰ ਆਉਂਦੇ ਨੇ, ਜ਼ਿਆਦਾਤਰ ਉਹ ਸੋਨਮਾਰਗ ਘੁੰਮ ਕੇ ਜਾਂਦੇ ਜ਼ਰੂਰ ਨੇ, ਕਿਉਂਕਿ ਨੇੜਲਾ ਇਲਾਕਾ ਹੈ, ਠੰਡਾ ਹੋਣ ਕਰਕੇ ਲੋਕ ਇੱਥੇ ਕੈਂਪਿੰਗ ਵਗੈਰਾ, ਵੀਡੀਓਗ੍ਰਾਫੀ ਵਗੈਰਾ ਬਹੁਤ ਸੋਹਣੀ ਕਰਦੇ ਨੇ। ਅਤੇ ਸੋਨਮਾਰਗ ਤੋਂ ਟੱਪ ਕੇ ਹੀ ਆਪਾਂ ਜਿਹੜਾ ਅਸਲ ਦੇ ਵਿੱਚ ਲੇਹ ਲਦਾਖ ਦਾ ਸ਼ੂ ਟੂਰ ਆ ਉਹ ਸ਼ੁਰੂ ਹੋ ਜਾਂਦਾ, ਕਿਉਂਕਿ ਅੱਗੇ ਜ਼ੋਜੀਲਾ ਪਾਸ ਹੋ ਗਿਆ, ਫਤੀਲਾ ਪਾਸ ਹੋ ਗਿਆ, ਕਈ ਪਾਸ ਜਿਹੜੇ ਉਸ ਤੋਂ ਅੱਗੇ ਆਉਂਦੇ ਨੇ। ਅਤੇ ਰਹਿਣਾ ਸਹਿਣਾ ਜੇ ਗੱਲ ਕਰੀਏ, ਇੱਥੇ ਹੋਟਲਾਂ ਦਾ ਖਰਚਾ ਸੋਨਮਾਰਗ ਦੇ ਵਿੱਚ ਸ਼੍ਰੀਨਗਰ ਨਾਲੋਂ ਜ਼ਿਆਦਾ ਆ। ਹਜ਼ਾਰ ਪੰਦਰਾਂ ਸੌ ਤੋਂ ਘੱਟ ਨਾ ਤਾਂ ਤੁਹਾਨੂੰ ਕੋਈ ਹੋਟਲ ਮਿਲੂਗਾ ਅਤੇ ਨਾ ਮਿਲੂਗਾ ਕੋਈ ਕਮਰਾ। ਅਤੇ ਬਾਕੀ ਹੋਰ ਗੱਲਾਂ ਤੁਹਾਨੂੰ ਕੀ ਦੱਸੀਏ, ਅਤੇ ਬਾਕੀ ਜਿਹੜਾ ਬਲੌਗ ਅੱਜ ਦਾ ਹੋਊਗਾ ਇਹ ਸੋਨਮਾਰਗ ਤੱਕ ਆਪਾਂ ਨੂੰ ਖਤਮ ਕਰਾਂਗੇ, ਕਿਉਂਕਿ ਸੋਨਮਾਰਗ ਦੇ ਬਾਰੇ ਤੁਹਾਨੂੰ ਅੱਜ ਸਾਰੀਆਂ ਗੱਲਾਂ ਡਿਟੇਲ ਦੇ ਵਿੱਚ ਦੱਸਾਂਗੇ। ਵੀ ਜੇ ਕਿਸੇ ਨੂੰ ਕੋਈ ਸਵਾਲ ਜਵਾਬ ਹੋਵੇ ਤਾਂ ਭਾਈ ਕਮੈਂਟ ਕਰਕੇ ਆਪਦਾ ਪੁੱਛ ਲਿਓ। ਅਤੇ ਹਰਿਆਲੀ ਪੱਖੋਂ ਸੋਨਮਾਰਗ ਹਿਮਾਚਲ ਅਤੇ ਕਸ਼ਮੀਰ ਨੂੰ ਵੀ ਪਿੱਛੇ ਛੱਡਦਾ ਗਾ। ਜਿਵੇਂ ਜਿਵੇਂ ਤੁਸੀਂ ਨੇੜੇ ਨੇੜੇ ਜਾਈ ਜਾਂਦੇ ਹੋ, ਨਾਲ ਨਾਲ ਦਰਿਆ ਵਗੀ ਜਾਂਦਾ ਗਾ ਅਤੇ ਨਾਲ ਨਾਲ ਹੀ ਸੋਨਮਾਰਗ ਆ ਜਿਹੜਾ ਅੱਗੇ ਜਾ ਕੇ ਬ੍ਰਿਜ ਆਉਂਦਾ ਗਾ ਅਤੇ ਬ੍ਰਿਜ ਟੱਪ ਕੇ ਜਿਹੜਾ ਸੋਨਮਾਰਗ ਸਟਾਰਟ ਹੋ ਜਾਂਦਾ। ਹੁਣ ਤਾਂ ਕਾਫੀ ਟਾਈਮ ਦੇ ਉੱਤੇ ਜਿਹੜੀਆਂ ਇੱਥੇ ਫੋਰ ਲਾਈਨ ਬਣਨ ਲੱਗ ਗਈਆਂ ਅਤੇ ਫੋਰ ਲਾਈਨ ਬਣਨ ਕਰਕੇ ਜਿਹੜਾ ਹੁਣ ਇੱਥੇ ਸੋਨਮਾਰਗ ਪਹਿਲਾਂ ਨਾਲੋਂ ਹੋਰ ਵੀ ਵੱਧ ਸੋਹਣਾ ਲੱਗਦਾ ਗਾ। ਕਾਫੀ ਲੋਕ ਮਿਲੇ ਸੀ ਜਿਹੜੇ ਗੁਰਦਾਸਪੁਰ, ਪਠਾਨਕੋਟ, ਹਿਮਾਚਲ ਤੋਂ ਇੱਧਰਲੀ ਸਾਈਡ ਆ ਜਿਹੜਾ ਉਹ ਕੰਮ ਕਰਨ ਵਾਸਤੇ ਆਉਂਦੇ ਨੇ, ਕਿਉਂਕਿ ਯਾਰ ਇੱਧਰਲੇ ਪਾਸੇ ਜਾਂ ਤਾਂ ਇਹਨਾਂ ਨੂੰ ਦਿਹਾੜੀ ਵੱਧ ਮਿਲਦੀ ਆ। ਅਤੇ ਲਗਭਗ ਜੀ ਆਪਾਂ ਹੈਗੇ ਹਾਂ ਸੋਨਮਾਰਗ ਤੋਂ ਇੱਕ ਦੋ ਕਿਲੋਮੀਟਰ ਬਾਅਦ ਪਿੱਛੇ, ਅਤੇ ਇਹ ਹੈ ਸੋਨਮਾਰਗ ਦਾ ਵਿਊ। ਹਰਿਆਲੀ, ਪਹਾੜ, ਨਾਲ ਵਗਦੇ ਦਰਿਆ। ਜਦੋਂ ਤੁਸੀਂ ਮੰਨ ਕੇ ਚੱਲੋ ਹਰਿਆਲੀ ਸਟਾਰਟ ਹੋ ਜੇ ਸ਼੍ਰੀਨਗਰ ਟੱਪਣ ਤੋਂ ਬਾਅਦ, ਤੇ ਸਮਝ ਲਓ ਵੀ ਸੋਨਮਾਰਗ ਆ ਜਿਹੜਾ ਉਹ ਚੱਲ ਪਿਆ। ਅਤੇ ਇਹ ਦਰਿਆ ਜੀ, ਪਾਣੀ ਦੇਖੋ ਲੀਲਾ ਲੀਲਾ ਪਾਣੀ ਆ, ਪੂਰਾ ਮੌਸਮ ਜਿਹੜਾ ਇੱਥੇ ਐਂ ਹਰਿਆਲੀ ਆਊਗੀ ਅਤੇ ਠੰਡੀ ਠੰਡੀ ਹਵਾ ਆਉਂਦੀ ਆ। ਇਹ ਦੇਖੋ, ਅਤੇ ਸਭ ਤੋਂ ਵਧੀਆ ਨਜ਼ਾਰਾ ਇੱਥੇ ਠੰਡ ਅਤੇ ਹਵਾ ਤੁਹਾਨੂੰ ਤਾਜ਼ੀ ਮਿਲੂਗੀ ਅਤੇ ਕਾਫੀ ਸੋਹਣਾ ਮੌਸਮ ਹੈ ਇੱਥੇ ਸੋਨਮਾਰਗ ਦੇ ਵਿੱਚ। ਤੁਸੀਂ ਸਾਹਮਣੇ ਦੇਖੋ ਇੱਧਰ ਵਿਹਾੜਾਂ ਦਾ ਵਿਊ।
ਸੜਕ ਭਾਵੇਂ ਆਪਾਂ ਸਿੰਗਲ ਜਾਈਏ, ਭਾਵੇਂ ਡਬਲ ਜਾਈਏ, ਇਹ ਇਹੋ ਜਿਹੀ ਜਗ੍ਹਾ ਆ ਜਾਂਦੀ ਜਿਸ ਜਗ੍ਹਾ ਦੇ ਉੱਤੇ ਤੁਹਾਨੂੰ ਹਰਿਆਲੀ ਮਿਲਦੀ ਆ। ਜਦੋਂ ਤੁਸੀਂ ਸੋਨਮਾਰਗ ਟੱਪ ਕੇ ਸਮਝ ਲਓ ਅੱਗੇ ਜਾ ਕੇ ਲੇਹ ਲਦਾਖ ਆ ਜਿਹੜਾ ਉਹ ਸਟਾਰਟ ਹੋ ਗਿਆ, ਕਿਉਂਕਿ ਅੱਗੇ ਰੇਤਲੇ ਪਹਾੜ, ਤਿੱਖੇ ਪ ਪਹਾੜ ਜਾਂ ਪੱਥਰ ਜਾਂ ਮਿਲਣਾ ਤੁਹਾਨੂੰ ਆਮ ਸਟਾਰਟ ਹੋ ਜਾਂਦਾ। ਅਤੇ ਜੇ ਸੋਨਮਾਰਗ ਦੇ ਜਦੋਂ ਜਿਹੜੇ ਲੋਕ ਵੀ ਸ਼੍ਰੀਨਗਰ ਜਾਂਦੇ ਨੇ, ਸੋਨਮਾਰਗ ਵੇਖ ਕੇ ਜ਼ਰੂਰ ਆਓ, ਕਿਉਂਕਿ ਬਹੁਤ ਸੋਹਣੀ ਵੇਖਣ ਵਾਲੀ ਜਗ੍ਹਾ ਗੀ। ਅਤੇ ਸ਼੍ਰੀਨਗਰ ਤੋਂ ਜਿਹੜੀਆਂ ਬੱਸਾਂ ਨੇ ਇੱਥੇ ਮਿਲ ਜਾਂਦੀਆਂ ਨੇ। ਲਗਭਗ ਸੱਤਰ ਪਤਾ ਅੱਸੀ ਰੁਪਏ ਕਿਰਾਇਆ ਦੱਸਦਾ ਸੀ ਬਾਈ, ਇੰਨਾ ਕੁ ਕਿਰਾਇਆ ਲੱਗਦਾ। ਅਤੇ ਬੱਸਾਂ ਸਰਕਾਰੀ ਵੀ ਚੱਲਦੀਆਂ ਨੇ, ਪ੍ਰਾਈਵੇਟ ਵੀ ਚੱਲਦੀਆਂ ਨੇ, ਜਿਹਤੇ ਮਰਜ਼ੀ ਜਾ ਕੇ ਤੁਸੀਂ ਆਰਾਮਦਾਰੀ ਨਾਲ ਆ ਜਿਹੜਾ ਸੋਨਮਾਰਗ ਦੇਖ ਸਕਦੇ ਹੋ। ਸਵੇਰੇ ਜਾਓ ਅਤੇ ਸ਼ਾਮ ਨੂੰ ਵਾਪਸ ਆ ਜਾਓ, ਕਿਉਂਕਿ ਰਾਤ ਨੂੰ ਰਹਿਣ ਦਾ, ਖਾਣ ਦਾ ਖਰਚਾ ਇੱਥੇ ਜ਼ਿਆਦਾ ਆ। ਅਤੇ ਅਗਲੇ ਮਹੀਨੇ ਦੇ ਵਿੱਚ ਹੀ ਜਿਹੜੀ ਇੱਥੇ ਇਹ ਬਰਫ਼ ਪੈਣ ਲੱਗ ਜਾਂਦੀ ਹੈਗੀ, ਅਤੇ ਅਗਲੇ ਮਹੀਨੇ ਦੇ ਲਾਸਟ ਤੱਕ ਜਿਹੜਾ ਇਹ ਸੋਨਮਾਰਗ ਆ ਉਹ ਬੰਦ ਹੋ ਬੰਦ ਹੋ ਜਾਂਦਾ। ਅਤੇ ਇਹ ਹੈ ਜੀ ਆਸੋ ਪਾਸੇ ਦਾ ਇੱਥੋਂ ਦਾ ਵਿਊ। ਪਹਿਲੇ ਪਾਸੇ ਹੋਟਲ ਵਗੈਰਾ ਨਾਲ ਨਾਲ ਬਣੇ ਹੋਏ ਨੇ, ਕਿਉਂਕਿ ਲੋਕ ਖਾਣ ਪੀਣ ਦੇ ਸ਼ੌਂਕੀ ਹੁੰਦੇ ਹੈਗੇ ਜਿਹੜੇ ਦਰਿਆ 'ਤੇ ਬਹਿ ਕੇ ਉਹਨਾਂ ਨੂੰ ਖਾਣਾ ਪੀਣਾ ਵਧੀਆ ਲੱਗਦਾ। ਅਤੇ ਥਾਂ ਥਾਂ 'ਤੇ ਹੋਟਲ ਤੁਹਾਨੂੰ ਇੱਥੇ ਆਮ ਮਿਲ ਜਾਣਗੇ। ਨਾਲ ਨਾਲ ਪਾਣੀ ਵਗਦਾ, ਪਹਿਲੇ ਪਾਸੇ ਕੁਰਸੀਆਂ ਲਿਖੀਆਂ ਹੋਈਆਂ ਨੇ, ਇੱਥੇ ਲਿਖਿਆ ਹੋਇਆ ਸੋਨਾਮਾਰਗ ਕਲੀਨ। ਇੱਦਾਂ ਦਾ ਵਿਊ ਹੈ ਜੀ ਸੋਨਮਾਰਗ ਦਾ। ਅਤੇ ਦੂਜੀ ਗੱਲ ਇਹ ਹੈ ਵੀ ਸੋਨਮਾਰਗ ਦੇ ਵਿੱਚ ਜਿੰਨੇ ਲੋਕ ਵੀ ਕੰਮ ਕਰਦੇ ਆ, ਉਹ ਤਿੰਨ ਚਾਰ ਮਹੀਨੇ ਆਪਦੇ ਘਰਾਂ ਦੇ ਵਿੱਚ ਵਾਪਸ ਚਲੇ ਜਾਂਦੇ ਆ, ਕਿਉਂਕਿ ਇੱਥੇ ਬਰਫ਼ ਪੈਣ ਲੱਗ ਜਾਂਦੀ ਹੈ ਅਤੇ ਰਸਤਾ ਬੰਦ ਹੋਣ ਕਰਕੇ ਉਹ ਦੁਕਾਨਾਂ ਵਗੈਰਾ ਆਪਦੀਆਂ ਬੰਦ ਕਰ ਜਾਂਦੇ ਨੇ। ਅਤੇ ਜਦੋਂ ਤੁਸੀਂ ਜ਼ੋਜੀਲਾ ਪਾਸ ਦੇ ਵਿੱਚ ਐਂਟਰੀ ਕਰਦੇ ਹੋ ਤਾਂ ਉੱਥੇ ਫੋਰ ਲਾਈਨ ਤੁਹਾਨੂੰ ਮਿਲ ਜੂਗੀ। ਕਾਫੀ ਸੋਹਣਾ ਆਸੋ ਪਾਸੇ ਦਾ ਵਿਊ ਆਹ ਦੇਖੋ ਸਾਹਮਣੇ ਪਹਾੜਾਂ ਦਾ। ਅਤੇ ਜੇ ਗੱਲ ਕਰੀਏ ਹੁਣ ਇਹ ਅੱਗੇ ਵੀ ਜਿਹੜੀ ਸੋਨਮਾਰਗ ਤੋਂ ਅੱਗੇ ਵੀ ਇਹ ਸੜਕ ਜਿਹੜੀ ਬਣੀ ਜਾਂਦੀ ਹੈਗੀ, ਪਰ ਹਜੇ ਬਣ ਪੂਰੀ ਬਣ ਕੇ ਤਿਆਰ ਨਹੀਂ ਹੋਈ। ਆਹ ਦੇਖੋ, ਬਹੁਤ ਸੋਹਣਾ ਵਿਊ ਹੈ ਯਾਰ ਸੋਨਮਾਰਗ। ਜਿਹੜਾ ਬੰਦੇ ਵੀ ਆਉਂਦੇ ਨੇ ਨਾ ਸ਼੍ਰੀਨਗਰ, ਉਹਨਾਂ ਨੂੰ ਪੁੱਛ ਕੇ ਦੇਖਿਓ ਵੀ ਕਿਵੇਂ ਦਾ ਸੋਨਮਾਰਗ। ਦੇਖੋ ਇੱਧਰ ਆਸੋ ਪਾਸੇ ਦੀ ਹਰਿਆਲੀ। ਇਹ ਹੈ ਜੀ ਸੋਨਮਾਰਗ। ਅਤੇ ਅੱਜ ਦਾ ਬਲੌਗ ਇੱਥੇ ਹੀ ਖਤਮ ਕਰਦੇ ਹਾਂ ਜੀ, ਕੱਲ੍ਹ ਤੋਂ ਬਲੌਗ ਅੱਗੇ ਸਟਾਰਟ ਕਰਾਂਗੇ।